ਇੱਕ ਵਿਧਵਾ ਤੇ ਬੇਸਹਾਰਾ ਔਰਤ ਬਰਸਾਤ ਭਰੀ ਰਾਤ ਦੇ ਹਨੇਰੇ ਵਿੱਚ ਇੱਕ ਬੱਸ ਸਟੈਂਡ ਦੇ ਵਿੱਚ ਬੈਠੀ ਰੋ ਰਹੀ ਹੁੰਦੀ ਆ। ਇੰਨੇ ਨੂੰ ਇੱਕ ਗੱਡੀ ਵਾਲਾ ਆਦਮੀ ਆਉਂਦਾ ਤੇ ਉਹਦੇ ਕੋਲ ਗੱਡੀ ਰੋਕ ਕੇ ਕਹਿੰਦਾ ਕਿ ਵੀ ਤੂੰ ਇੱਥੇ ਬੈਠੀ ਕਿਉਂ ਰੋ ਰਹੀ ਆ? ਤਾਂ ਫਿਰ ਉਹ ਔਰਤ ਜਦੋਂ ਉਸ ਬੰਦੇ ਨੂੰ ਆਪਣੀ ਕਹਾਣੀ ਦੱਸਦੀ ਆ, ਤਾਂ ਉਸ ਬੰਦੇ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਕੌਣ ਸੀ ਉਹ ਔਰਤ ਤੇ ਉੱਥੇ ਬੈਠੀ ਕੀ ਕਰ ਰਹੀ ਸੀ ਤੇ ਫਿਰ ਉਹ ਬੰਦਾ ਉਸ ਔਰਤ ਦੀ ਕਿਵੇਂ ਮਦਦ ਕਰਦਾ? ਆਪਾਂ ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਨੀਰਜ ਦੀ ਬੇਟੀ ਪਰੀ, ਜਿਹੜੀ ਕਿ ਮਦਰਜ਼ ਡੇ ਦੇ ਵਾਸਤੇ ਕਾਰਡ ਬਣਾਉਣ ਦੀ ਤਿਆਰੀ ਕਰ ਰਹੀ ਸੀ, ਕਿਉਂਕਿ ਉਹਨਾਂ ਦੇ ਸਕੂਲ ਵਿੱਚ ਮਦਰਜ਼ ਡੇ ਦਾ ਪ੍ਰੋਗਰਾਮ ਸੀ ਤੇ ਸਾਰੇ ਬੱਚਿਆਂ ਨੇ ਆਪਣੀਆਂ ਮਦਰਜ਼ ਲਈ ਕਾਰਡ ਬਣਾਉਣੇ ਸੀ। ਭਾਵੇਂ ਕਿ ਪਰੀ ਆਪਣੀਆਂ ਫਰੈਂਡਸ ਤੋਂ ਹੈ ਨਾ ਸਿੱਖ ਕੇ ਆਈ ਸੀ ਵੀ ਕਾਰਡ ਕਿਵੇਂ ਬਣਾਉਣਾ, ਤੇ ਉਹ ਕਾਰਡ ਬਣਾ ਵੀ ਰਹੀ ਸੀ, ਪਰ ਕਿਤੇ ਨਾ ਕਿਤੇ ਉਹ ਉਦਾਸ ਸੀ, ਕਿਉਂਕਿ ਪਿਛਲੇ ਸਾਲ ਮਦਰਜ਼ ਡੇ 'ਤੇ ਉਹਨੇ ਆਪਣੀ ਮੰਮੀ ਨੂੰ ਬਹੁਤ ਸੋਹਣਾ ਕਾਰਡ ਦਿੱਤਾ ਸੀ, ਪਰ ਉਸ ਤੋਂ ਬਾਅਦ ਉਹਦੀ ਮਾਂ ਰੱਬ ਨੂੰ ਪਿਆਰੀ ਹੋ ਗਈ ਸੀ। ਛੋਟੀ ਜਿਹੀ ਪਰੀ, ਜਿਹਨੂੰ ਇਹ ਵੀ ਨਹੀਂ ਪਤਾ ਸੀ ਕਿ ਉਹਦੀ ਮਾਂ ਕਿੱਥੇ ਗਈ, ਉਹ ਮਦਰਜ਼ ਡੇ 'ਤੇ ਆਪਣੀ ਮਾਂ ਨੂੰ ਯਾਦ ਕਰ ਕਰਕੇ ਰੋ ਰਹੀ ਸੀ। ਜਦੋਂ ਉਹਦੇ ਪਾਪਾ ਆਫਿਸ 'ਚੋਂ ਘਰ ਆਉਂਦੇ ਆ, ਤਾਂ ਉਹ ਕਹਿੰਦੀ ਆ ਕਿ ਪਾਪਾ, ਤੁਹਾਨੂੰ ਪਤਾ ਕਿ ਕੱਲ੍ਹ ਨੂੰ ਸਾਡੇ ਸਕੂਲ ਦੇ ਵਿੱਚ ਮਦਰਜ਼ ਡੇ ਦਾ ਫੰਕਸ਼ਨ ਆ ਤੇ ਟੀਚਰ ਨੇ ਮਦਰਜ਼ ਡੇ ਵਾਸਤੇ ਕਾਰਡ ਬਣਾਉਣ ਲਈ ਕਿਹਾ। ਤਾਂ ਉਹ ਕਹਿੰਦਾ ਕਿ ਹਾਂ ਪੁੱਤਰ, ਮੈਨੂੰ ਪਤਾ ਮਦਰਜ਼ ਡੇ ਆ। ਤਾਂ ਪਰੀ ਕਹਿੰਦੀ ਕਿ ਕਾਰਡ ਤਾਂ ਮੈਂ ਬਣਾ ਲਿਆ, ਪਰ ਪਾਪਾ, ਮੈਂ ਕਾਰਡ ਗਿਫਟ ਕਿਹਨੂੰ ਕਰੂੰਗੀ? ਮੇਰੀ ਮਾਂ ਤਾਂ ਹੈ ਨਹੀਂ, ਉਹ ਤਾਂ ਮੈਨੂੰ ਛੱਡ ਕੇ ਚਲੀ ਗਈ। ਆਪਣੀ ਧੀ ਦੇ ਮੂੰਹੋਂ ਇਹ ਗੱਲ ਸੁਣ ਕੇ ਜਿਹੜਾ ਨੀਰਜ ਆ, ਉਹ ਉਦਾਸ ਹੋ ਜਾਂਦਾ। ਉਹ ਆਪਣੀ ਧੀ ਨੂੰ ਘੁੱਟ ਕੇ ਆਪਣੇ ਗਲੇ ਨਾਲ ਲਾਉਂਦਾ ਤੇ ਉਹਦੀ ਧੀ ਭੁੱਬਾਂ ਮਾਰ-ਮਾਰ ਕੇ ਰੋ ਰਹੀ ਹੁੰਦੀ ਆ। ਉਸੇ ਸ਼ਾਮ ਇੱਕ ਗਰੀਬ ਜਿਹੀ ਔਰਤ, ਜਿਹੜੀ ਕਿ ਆਪਣੀ ਸੱਸ ਦੇ ਨਾਲ ਰਹਿ ਰਹੀ ਆ, ਜਿਹਦੇ ਘਰ ਵਾਲੇ ਦੀ 2 ਕੁ ਮਹੀਨੇ ਪਹਿਲਾਂ ਮੌਤ ਹੋਈ ਆ, ਤੇ ਉਹ ਔਰਤ ਜਿਹੜੀ ਜਿਹਦੇ ਵਿਆਹ ਨੂੰ 6 ਸਾਲ ਹੋ ਗਏ ਸੀ, ਪਰ ਹਜੇ ਤੱਕ ਉਹਦੇ ਔਲਾਦ ਨਹੀਂ ਹੋਈ ਸੀ, ਤੇ ਉਸ ਔਰਤ ਦੀ ਸੱਸ ਉਹਨੂੰ ਤਾਨੇ ਮਾਰ-ਮਾਰ ਰਹੀ ਆ। ਉਹਨੂੰ ਕਹਿੰਦੀ ਕਿ ਤੂੰ ਮਨਹੂਸ ਇਹੋ ਜਿਹੀ ਸਾਡੇ ਘਰੇ ਆਈ, ਤੇਰੇ ਆਉਣ ਨਾਲ ਨਾ ਸਾਡਾ ਵੰਸ਼ ਅੱਗੇ ਵਧਿਆ, ਸਗੋਂ ਤੂੰ ਮੇਰੇ ਪੁੱਤ ਨੂੰ ਵੀ ਖਾ ਗਈ। ਮੈਂ ਤੈਨੂੰ ਬਹੁਤ ਵਾਰ ਕਹਿ ਤਾ ਕਿ ਤੂੰ ਇਸ ਘਰੋਂ ਚਲੀ ਜਾ, ਪਰ ਤੂੰ ਇਸ ਘਰ 'ਤੇ ਦੱਬਾ ਮਾਰ ਕੇ ਬੈਠੀ ਆ। ਤੇਰਾ ਇਸ ਘਰ 'ਚ ਹੈ ਕੀ? ਮੇਰੇ ਪੁੱਤ ਨਾਲ ਤੂੰ ਵਿਆਹੀ ਸੀ, ਉਹੀ ਤੈਨੂੰ ਘਰੋਂ ਕੱਢ ਕੇ ਰਾਜੀ ਨਹੀਂ ਸੀ, ਪਰ ਮੈਂ ਉਹਨੂੰ ਕਹਿੰਦੀ ਰਹੀ ਕਿ ਤੂੰ ਦੂਜਾ ਵਿਆਹ ਕਰਾ ਲਾ, ਇਹ ਔਲਾਦ ਨਹੀਂ ਦੇ ਸਕਦੀ ਆਪਾਂ ਨੂੰ। ਉਹਨੇ ਮੇਰੀ ਗੱਲ ਨਹੀਂ ਮੰਨੀ। ਹੁਣ ਉਹ ਤੈਨੂੰ ਮੇਰੇ ਪੱਲੇ ਪਾ ਕੇ ਆਪ ਇਸ ਦੁਨੀਆ ਤੋਂ ਚਲਿਆ ਗਿਆ। ਇਸ ਤਰ੍ਹਾਂ ਦੇ ਤਾਨੇ ਸ਼ਾਲਿਨੀ ਆਪਣੀ ਸੱਸ ਤੋਂ ਹਰ ਰੋਜ਼ ਸੁਣਦੀ ਸੀ।
ਅੱਜ ਉਹਦੀ ਸੱਸ ਕੁਛ ਜ਼ਿਆਦਾ ਹੀ ਗੁੱਸੇ 'ਚ ਸੀ ਅਤੇ ਉਹਨੂੰ ਕਹਿੰਦੀ ਕਿ ਚੱਲ ਆਪਣਾ ਬੈਗ ਚੱਕ ਅਤੇ ਘਰੋਂ ਜਾ। ਸ਼ਾਲਿਨੀ ਕਹਿੰਦੀ ਕਿ ਮਾਂ ਜੀ, ਤੁਹਾਡੇ ਬਿਨਾਂ ਤਾਂ ਮੇਰਾ ਇਸ ਦੁਨੀਆ 'ਤੇ ਕੋਈ ਨਹੀਂ, ਮੇਰੇ ਹਸਬੈਂਡ ਉਹ ਵੀ ਚਲੇ ਗਏ, ਮੇਰੇ ਮਾਂ ਪਿਓ ਹੈ ਨਹੀਂ, ਅਤੇ ਵੀ ਮੈਂ ਜਾਊਂਗੀ ਕਿੱਥੇ? ਉਹ ਕਹਿੰਦੀ ਤੂੰ ਜਿੱਥੇ ਮਰਜ਼ੀ ਜਾ, ਮੈਂ ਤੇਰਾ ਚਿਹਰਾ ਵੀ ਦੇਖਣਾ ਪਸੰਦ ਨਹੀਂ ਕਰਦੀ। ਮੈਂ ਤੈਨੂੰ ਬਹੁਤ ਵਾਰ ਗੱਲੀਂ ਗੱਲੀਂ ਕਹਿ ਚੁੱਕੀ ਹਾਂ, ਤੂੰ ਲੋਕਾਂ ਦੀਆਂ ਗੱਲਾਂ ਕਰਾਉਣੀ ਆ, ਲੋਕ ਗੱਲਾਂ ਕਰਦੇ ਆ ਵੀ ਇਹਨੇ ਵਿਧਵਾ ਨੂੰਹ ਘਰੇ ਰੱਖ ਛੱਡੀ ਆ, ਕੱਲ੍ਹ ਨੂੰ ਕੋਈ ਚੰਦ ਚਾੜ੍ਹ ਦੂਗੀ। ਦੇਖ, ਜਦੋਂ ਮੇਰਾ ਪੁੱਤ ਨਹੀਂ ਇਸ ਘਰੇ ਰਿਹਾ ਤਾਂ ਮੈਂ ਤੈਨੂੰ ਬਰਦਾਸ਼ਤ ਨਹੀਂ ਕਰ ਸਕਦੀ। ਅਤੇ ਚਲੋ ਸ਼ਾਲਿਨੀ ਨੂੰ ਵੀ ਗੁੱਸਾ ਆਉਂਦਾ, ਉਹ ਆਪਣੇ ਕੱਪੜੇ ਇੱਕ ਝੋਲੇ ਜਿਹੇ 'ਚ ਪਾਉਂਦੀ ਆ ਅਤੇ ਆਪਣੀ ਸੱਸ ਨੂੰ ਕਹਿੰਦੀ ਆ ਕਿ ਚੱਲ ਠੀਕ ਆ ਮਾਂ, ਅਲਵਿਦਾ। ਉਹ ਕਹਿੰਦੀ ਚੱਲ ਚੱਲ ਜਾ, ਮੈਨੂੰ ਮਾਂ ਨਾ ਕਹਿ। ਉਹਨੂੰ ਕਹਿੰਦੀ ਕਿ ਮੈਂ ਤਾਂ ਇਹੀ ਚਾਹੁੰਦੀ ਸੀ ਵੀ ਤੂੰ ਇਸ ਘਰੋਂ ਜਾਵੇਂ। ਤਾਂ ਚਲੋ ਸ਼ਾਲਿਨੀ ਆ ਜਿਹੜੀ, ਉਹ ਜਦੋਂ ਬਾਹਰ ਦੇਖਦੀ ਆ, ਇੱਕਦਮ ਬੱਦਲ ਗਰਜਦਾ ਅਤੇ ਜ਼ੋਰ ਦੀ ਮੀਂਹ ਪੈਣ ਲੱਗ ਜਾਂਦਾ। ਸ਼ਾਲਿਨੀ ਭਾਵੇਂ ਗੁੱਸੇ ਦੇ ਵਿੱਚ ਕਹਿ ਚੁੱਕੀ ਹੁੰਦੀ ਆ ਵੀ ਮੈਂ ਚੱਲੀ ਹਾਂ ਘਰ ਛੱਡ ਕੇ, ਪਰ ਉਹਦਾ ਦਿਲ ਨਹੀਂ ਕਰ ਰਿਹਾ ਹੁੰਦਾ। ਉਹਨੂੰ ਇਹ ਹੁੰਦਾ ਵੀ ਇੱਥੇ ਮੇਰੇ ਪਤੀ ਦੀਆਂ ਯਾਦਾਂ ਸੀ, ਉਹ ਪਤੀ ਜਿਹੜਾ ਮੈਨੂੰ ਇੰਨਾ ਪਿਆਰ ਕਰਦਾ ਸੀ, ਵੀ ਆਪਦੀ ਮਾਂ ਦੇ ਖਿਲਾਫ ਜਾ ਕੇ ਉਹਨੇ ਮੇਰੇ ਨਾਲ ਵਿਆਹ ਕਰਾਇਆ, ਪਰ ਪਰਮਾਤਮਾ ਨੇ ਸਾਡਾ ਸਾਥ ਬਹੁਤ ਥੋੜ੍ਹਾ ਲਿਖਿਆ ਸੀ ਅਤੇ ਉੱਤੋਂ ਪਰਮਾਤਮਾ ਨੇ ਕਹਿਰ ਕੀਤਾ ਵੀ ਸਾਡੇ ਔਲਾਦ ਨਹੀਂ ਹੋਈ। ਚਲੋ ਇਹ ਸੋਚਦੀ ਉਹ ਬਾਹਰ ਪੈਰ ਪੱਟਣ ਲੱਗਦੀ ਆ, ਪਰ ਫਿਰ ਉਹਦਾ ਦਿਲ ਕਰਦਾ ਪਿੱਛੇ ਮੁੜ ਜੇ, ਪਰ ਉਹਦੀ ਸੱਸ ਉਹਦੇ ਪਿੱਛੇ ਖੜ੍ਹੀ ਹੁੰਦੀ ਹੈ ਅਤੇ ਉਹਨੂੰ ਕਹਿੰਦੀ ਵੀ ਚੱਲ ਛੇਤੀ ਨਿਕਲ ਘਰੋਂ। ਚਲੋ ਉਹਨੂੰ ਧੱਕਾ ਦੇ ਕੇ ਨਾ ਦਰਵਾਜ਼ਾ ਬੰਦ ਕਰ ਲੈਂਦੀ ਆ। ਸ਼ਾਲਿਨੀ ਦਰਵਾਜ਼ਾ ਖੜਕਾਉਂਦੀ ਆ, ਮਾਂ ਜੀ ਮੈਨੂੰ ਮਾਫ ਕਰ ਦਿਓ ਹੈ ਨਾ, ਵੀ ਮੇਰੀ ਕੋਈ ਗਲਤੀ ਨਹੀਂ ਜੇ ਮੇਰੇ ਔਲਾਦ ਨਹੀਂ ਹੋਈ ਤਾਂ, ਪਰ ਮੈਂ ਇਹ ਘਰ ਛੱਡ ਕੇ ਨਹੀਂ ਜਾਣਾ ਚਾਹੁੰਦੀ। ਪਰ ਉਹਦੀ ਸੱਸ ਉਹਦੀ ਇੱਕ ਗੱਲ ਨਹੀਂ ਸੁਣਦੀ। ਥੱਕ ਹਾਰ ਕੇ ਸ਼ਾਲਿਨੀ ਉੱਥੋਂ ਚੱਲ ਪੈਂਦੀ ਆ ਅਤੇ ਜਦੋਂ ਹੀ ਉਹ ਗਲੀ ਕ੍ਰੋਸ ਕਰਕੇ ਬਾਹਰ ਆਉਂਦੀ ਆ ਪਿੰਡ ਤੋਂ, ਤਾਂ ਜ਼ੋਰਦਾਰ ਮੀਂਹ ਪੈਣ ਲੱਗ ਜਾਂਦਾ। ਮੀਂਹ ਇੰਨੇ ਜ਼ੋਰ ਦੀ ਪੈ ਰਿਹਾ ਹੁੰਦਾ ਵੀ ਕੁਛ ਵੀ ਦਿਖਾਈ ਨਹੀਂ ਦਿੰਦਾ। ਮੀਂਹ ਦੀਆਂ ਜਿਹੜੀਆਂ ਕਣੀਆਂ ਹੁੰਦੀਆਂ ਇੰਨੀ ਜ਼ੋਰ ਨਾਲ ਸ਼ਾਲਿਨੀ ਦੇ ਸਿਰ 'ਚ ਵੱਜਦੀਆਂ ਅਤੇ ਉਹਨੂੰ ਕੰਬਣੀ ਛਿੜ ਜਾਂਦੀ ਆ। ਬੱਦਲ ਗਰਜ ਰਿਹਾ ਹੁੰਦਾ। ਉਹ ਡਰਦੀ ਡਰਦੀ ਪਿੰਡ ਤੋਂ ਬਾਹਰ ਬਾਹਰ ਇੱਕ ਨਾ ਬੱਸ ਸਟੈਂਡ ਬਣਿਆ ਹੁੰਦਾ ਮੇਨ ਰੋਡ 'ਤੇ, ਉਹਦੇ ਵਿੱਚ ਬਹਿ ਜਾਂਦੀ ਆ। ਡਰ ਵੀ ਰਹੀ ਹੁੰਦੀ ਆ ਵੀ ਇੰਨੀ ਹਨੇਰੀ ਰਾਤ ਆ, ਵੀ ਮੈਂ ਕਿੱਥੇ ਜਾਵਾਂ। ਚਲੋ ਉੱਥੇ ਬੈਠੀ ਉਹ ਰੋ ਰਹੀ ਹੁੰਦੀ ਆ, ਤਾਂ ਇੰਨੇ ਨੂੰ ਜਿਹੜਾ ਨੀਰਜ ਆ ਉਹ ਗੱਡੀ ਲੈ ਕੇ ਲੰਘ ਰਿਹਾ ਹੁੰਦਾ, ਕਿਉਂਕਿ ਜਦੋਂ ਨੀਰਜ ਆਪਣੀ ਬੇਟੀ ਪਰੀ ਦੇ ਨਾਲ ਗੱਲਾਂ ਕਰ ਰਿਹਾ ਸੀ ਅਤੇ ਉਸ ਤੋਂ ਬਾਅਦ ਉਹਦੀ ਬੇਟੀ ਇੰਨਾ ਰੋਈ ਵੀ ਉਹਨੂੰ ਰੋ ਰੋ ਕੇ ਬੁਖਾਰ ਹੋ ਗਿਆ। ਉਹ ਆਪਣੀ ਮਾਂ ਨੂੰ ਯਾਦ ਕਰ ਕਰਕੇ ਰੋ ਰਹੀ ਸੀ ਅਤੇ ਹੁਣ ਨੀਰਜ ਆਪਣੀ ਬੇਟੀ ਵਾਸਤੇ ਦਵਾਈ ਲੈਣ ਆਇਆ ਹੁੰਦਾ। ਜਦੋਂ ਦਵਾਈ ਲੈ ਕੇ ਉਹ ਵਾਪਸ ਆਉਂਦਾ ਅਤੇ ਲਾਈਟਾਂ ਜਦੋਂ ਉਸ ਬੱਸ ਸਟੈਂਡ ਦੇ ਵਿੱਚ ਹੈ ਨਾ ਪੈਂਦੀਆਂ ਨੇ, ਤਾਂ ਉਹਨੂੰ ਉਹ ਔਰਤ ਯਾਨੀ ਕਿ ਸ਼ਾਲਿਨੀ ਆ ਜਿਹੜੀ, ਉਹ ਦਿਖਾਈ ਦਿੰਦੀ ਆ। ਪਹਿਲਾਂ ਤਾਂ ਉਹ ਅੱਗੇ ਲੰਘ ਜਾਂਦਾ, ਫਿਰ ਉਹਨੂੰ ਇਹ ਲੱਗਦਾ ਵੀ ਇੰਨੀ ਹਨੇਰੀ ਮੀਂਹ ਵਾਲੀ ਰਾਤ ਦੇ ਵਿੱਚ ਇੱਕ ਔਰਤ ਆ ਹੈ ਨਾ, ਵੀ ਉਹ ਕਿਉਂ ਬੈਠੀ ਆ, ਵੀ ਇਹਦਾ ਮਤਲਬ ਉਹਦੀ ਕੋਈ ਮਜਬੂਰੀ ਹੋਊ, ਵੀ ਮੈਨੂੰ ਮਦਦ ਕਰਨੀ ਚਾਹੀਦੀ ਆ। ਤਾਂ ਚਲੋ ਉਹ ਬੈਕ ਕਰਦਾ ਗੱਡੀ ਅਤੇ ਉੱਥੇ ਔਰਤ ਦੇ ਸਾਹਮਣੇ ਲਿਆ ਕੇ ਸ਼ੀਸ਼ਾ ਡਾਊਨ ਕਰਦਾ ਅਤੇ ਕਹਿੰਦਾ ਕਿ ਹੈਲੋ ਮੈਡਮ, ਤੁਸੀਂ ਇੱਥੇ ਬੈਠੇ ਹੋ, ਕੌਣ ਹੋ ਤੁਸੀਂ? ਜਦੋਂ ਉਹ ਇੰਨਾ ਕਹਿੰਦਾ ਤਾਂ ਸ਼ਾਲਨੀ ਆ ਜਿਹੜੀ ਉਹ ਡਰ ਜਾਂਦੀ ਆ ਅਤੇ ਨੀਰਜ ਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਡਰ ਗਈ। ਤਾਂ ਉਹ ਨਾ ਗੱਡੀ ਦੇ ਵਿੱਚ ਛਤਰੀ ਹੁੰਦੀ ਆ, ਛਤਰੀ ਆ ਜਿਹੜੀ ਉਹ ਲੈਂਦਾ ਅਤੇ ਖਿੜਕੀ ਖੋਲ੍ਹ ਕੇ ਬਾਹਰ ਆ ਜਾਂਦਾ। ਉਸ ਬੱਸ ਸਟੈਂਡ ਦੇ ਸ਼ੈੱਡ ਹੇਠਾਂ ਜਾ ਕੇ ਕਹਿੰਦਾ ਵੀ ਤੁਸੀਂ ਡਰੋ ਨਾ, ਮੈਂ ਤੁਹਾਡੀ ਮਦਦ ਕਰਨ ਲਈ ਰੁਕਿਆ ਗਾ। ਤੁਸੀਂ ਇੰਨੀ ਹਨੇਰੀ ਰਾਤ ਦੇ ਵਿੱਚ ਇੱਥੇ ਇਕੱਲੇ ਕਿਵੇਂ ਰਾਤ ਕੱਟੋਗੇ? ਜੇ ਤੁਸੀਂ ਕਿਸੇ ਮੁਸੀਬਤ ਦੇ ਵਿੱਚੋਂ ਤਾਂ ਮੈਂ ਤੁਹਾਡੀ ਮਦਦ ਕਰੂੰ। ਤੁਸੀਂ ਮੇਰੇ ਨਾਲ ਮੇਰੇ ਘਰ ਜਾ ਕੇ ਅੱਜ ਦੀ ਰਾਤ ਕੱਟ ਸਕਦੇ ਹੋ। ਮੇਰੇ ਘਰ ਦੇ ਵਿੱਚ ਮੇਰੀ ਧੀ ਅਤੇ ਉਹਨੂੰ ਸੰਭਾਲਣ ਵਾਲੀ ਜਿਹੜੀ ਕਾਕੀ ਆ ਸਾਡੀ ਉਹ ਆ, ਅਤੇ ਤੁਹਾਨੂੰ ਉੱਥੇ ਕੋਈ ਕੁਝ ਨਹੀਂ ਕਹੂਗਾ। ਤਾਂ ਸ਼ਾਲਨੀ ਆ ਜਿਹੜੀ ਉਹ ਇੱਕ ਵਾਰ ਨੀਰਜ ਵੱਲ ਵੇਖਦੀ ਆ ਅਤੇ ਉਹਨੂੰ ਨੀਰਜ ਦੀਆਂ ਅੱਖਾਂ ਦੇ ਵਿੱਚ ਸੱਚਾਈ ਨਜ਼ਰ ਆਉਂਦੀ ਆ ਅਤੇ ਉਹ ਚਲੋ ਨੀਰਜ ਦੇ ਨਾਲ ਚੱਲ ਪੈਂਦੀ ਆ। ਗਿੱਲੀ ਚੁੰਨੀ ਦੇ ਨਾਲ ਉਹ ਆਪਣੇ ਆਪ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਆ ਅਤੇ ਚਲੋ ਨੀਰਜ ਆ ਜਿਹੜਾ ਉਹਨੂੰ ਪਿਛਲੀ ਸੀਟ 'ਤੇ ਬਿਠਾ ਲੈਂਦਾ ਅਤੇ ਆਪਣੇ ਘਰ ਵੱਲ ਨੂੰ ਚੱਲ ਪੈਂਦਾ। ਜਦੋਂ ਉਹ ਆਪਣੇ ਘਰੇ ਆ ਕੇ ਗੱਡੀ ਲਾਉਂਦਾ, ਗੱਡੀ 'ਚੋਂ ਉਤਰਦਾ ਅਤੇ ਜਿਹੜੀ ਕਾਕੀ ਹੁੰਦੀ ਆ ਉਹ ਵੀ ਭੱਜੀ ਆਉਂਦੀ ਆ। ਉਹ ਕਹਿੰਦੀ ਕਿ ਨੀਰਜ ਬੇਟਾ, ਜਲਦੀ ਲਿਆਓ ਦਵਾਈ, ਵੀ ਪਰੀ ਤਾਂ ਬਹੁਤ ਜ਼ਿਆਦਾ ਰੋ ਰਹੀ, ਉਹਨੂੰ ਬਹੁਤ ਜ਼ਿਆਦਾ ਬੁਖਾਰ ਹੋਇਆ ਪਿਆ। ਤਾਂ ਨੀਰਜ ਆ ਉਹ ਕਹਿੰਦਾ ਕਿ ਪਰੀ ਨੂੰ ਦਵਾਈ ਮੈਂ ਦਿੰਦਾ, ਤੁਸੀਂ ਐਂ ਕਰੋ, ਤੁਸੀਂ ਨਾ ਆਹ ਕੁੜੀ ਹੈਗੀ ਇਹਨੂੰ ਕੱਪੜੇ ਦੇ ਦਿਓ। ਜਿਹੜੀ ਉਹ ਕਾਕੀ ਆ ਉਹ ਸ਼ਾਲਨੀ ਵੱਲ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖਦੀ ਆ ਅਤੇ ਸ਼ਾਲਨੀ ਵੀ ਉਹਨੂੰ ਦੇਖ ਕੇ ਨੀਵੀਂ ਜਿਹੀ ਪਾ ਲੈਂਦੀ ਆ ਅਤੇ ਕਾਕੀ ਸਮਝ ਜਾਂਦੀ ਆ ਵੀ ਹੈ ਨਾ ਇਹ ਭਿੱਜੀ ਹੋਈ ਆ ਮੀਂਹ ਦੇ ਨਾਲ ਅਤੇ ਆਪਣੇ ਆਪ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੀ ਆ। ਉਹਨੂੰ ਕਹਿੰਦੀ ਵੀ ਆ ਜਾ ਧੀਏ, ਮੇਰੇ ਨਾਲ ਆ ਜਾ। ਚਲੋ ਉਹਨੂੰ ਅੰਦਰ ਲੈ ਜਾਂਦੀ ਆ, ਬਾਥਰੂਮ ਦੇ ਵਿੱਚ ਉਹਨੂੰ ਲਿਜਾ ਕੇ ਅਤੇ ਉਸ ਤੋਂ ਬਾਅਦ ਉਹ ਨੀਰਜ ਦੀ ਪਤਨੀ ਵਾਲੇ ਕੱਪੜੇ ਆ ਜਿਹੜੇ ਉਹਨੂੰ ਦੇ ਦਿੰਦੀ ਆ। ਤਾਂ ਚਲੋ ਸ਼ਾਲਨੀ ਉਹ ਕੱਪੜੇ ਪਾ ਲੈਂਦੀ ਆ ਅਤੇ ਕੱਪੜੇ ਪਾ ਕੇ ਜਦੋਂ ਉਹ ਬਾਹਰ ਆਉਂਦੀ ਆ ਅਤੇ ਉਹ ਪੁੱਛਦੀ ਆ ਹੈ ਨਾ ਵੀ ਤੁਸੀਂ ਕੌਣ ਹੋ? ਤਾਂ ਉਹ ਦੱਸਦੀ ਆ ਵੀ ਮੈਂ ਤਾਂ ਇਸ ਘਰ ਦੇ ਵਿੱਚ ਕੰਮ ਕਰਨ ਵਾਲੀ ਕਾਕੀ ਹਾਂ, ਵੀ ਜਿਹੜਾ ਮੁੰਡਾ ਤੈਨੂੰ ਲੈ ਕੇ ਆਇਆ ਵੀ ਉਹਦੇ ਘਰ ਵਾਲੀ ਦੀ ਮੌਤ ਹੋ ਗਈ ਸੀ, ਇਹ ਉਹਦੀ ਬੇਟੀ ਛੋਟੀ ਆ, ਉਹਦੀ ਸੰਭਾਲ ਕਰਦੀ ਹਾਂ ਮੈਂ ਅਤੇ ਇੱਥੇ ਹੀ ਰਹਿੰਦੀ ਹਾਂ। ਅਤੇ ਚਲੋ ਉਸ ਤੋਂ ਬਾਅਦ ਉਹ ਦੱਸਦੀ ਆ ਉਹਨੂੰ ਵੀ ਇਹਦੀ ਕੁੜੀ ਨੂੰ ਬੁਖਾਰ ਹੋ ਗਿਆ ਸੀ। ਸ਼ਾਲਨੀ ਆ ਜਿਹੜੀ ਉਹ ਉੱਥੋਂ ਜਾਂਦੀ ਆ ਨੀਰਜ ਦੇ ਕਮਰੇ ਵੱਲ ਅਤੇ ਉਹ ਕਮਰੇ ਦੇ ਦਰਵਾਜ਼ੇ 'ਤੇ ਖੜ੍ਹ ਕੇ ਵੇਖਦੀ ਆ ਅਤੇ ਨੀਰਜ ਆਪਣੀ ਧੀ ਪਰੀ ਨੂੰ ਗੋਦੀ ਦੇ ਵਿੱਚ ਲੈ ਕੇ ਉਹਨੂੰ ਵਰਾ ਰਿਹਾ ਹੁੰਦਾ, ਉਹਨੂੰ ਦਵਾਈ ਦਿੰਦਾ ਅਤੇ ਉਹ ਕਹਿੰਦਾ ਵੀ, ਉਹ ਕਹਿੰਦੀ ਹੈਗੀ ਪਾਪਾ ਕੱਲ੍ਹ ਨੂੰ ਮਦਰਜ਼ ਡੇ ਆ ਅਤੇ ਸਾਰਿਆਂ ਦੀਆਂ ਮੰਮੀਆਂ ਆਉਣਗੀਆਂ, ਸਾਰੇ ਬੱਚੇ ਆਪਣੀਆਂ ਮੰਮੀਆਂ ਨੂੰ ਕਾਰਡ ਦੇਣਗੇ, ਮੇਰੀ ਮੰਮੀ ਕਿੱਥੇ ਚਲੀ ਗਈ, ਤੁਸੀਂ ਉਹਨੂੰ ਲੈ ਆਓ। ਤਾਂ ਉਹ ਕਹਿੰਦਾ ਕਿ ਪਰੀ ਪੁੱਤ, ਮੈਂ ਤੈਨੂੰ ਬਹੁਤ ਵਾਰ ਦੱਸਿਆ ਹੈ ਨਾ ਵੀ ਤੇਰੀ ਮਾਂ ਤਾਂ ਬਹੁਤ ਦੂਰ ਚਲੀ ਗਈ, ਵੀ ਉਹਨੂੰ ਮੈਂ ਲਿਆ ਨਹੀਂ ਸਕਦਾ, ਕਾਸ਼ ਮੈਂ ਤੇਰੀ ਮਾਂ ਨੂੰ ਲਿਆ ਸਕਦਾ, ਅਤੇ ਵੀ ਤੂੰ ਹੁਣ ਸੌਂ ਜਾ, ਕੋਈ ਗੱਲ ਨਹੀਂ, ਮੰਮੀ ਦੀ ਥਾਂ 'ਤੇ ਮੈਂ ਚੱਲੂੰ।
ਪਰ ਪਰੀ ਆ ਜਿਹੜੀ ਉਹ ਜਿੱਦ ਫੜ ਕੇ ਬੈਠੀ ਹੁੰਦੀ ਆ। ਤਾਂ ਇੰਨੇ ਨੂੰ ਜਿਹੜੀ ਸ਼ਾਲਣੀ ਆ, ਉਹਦੇ ਅੰਦਰ ਨਾ ਇੱਕ ਮਮਤਾ ਦੀ ਖਿੱਚ ਪੈਂਦੀ ਆ। ਜਿਵੇਂ ਉਹਦੇ ਹੁਣ ਬੱਚਾ ਨਹੀਂ ਹੋਇਆ ਸੀ, ਔਲਾਦ ਵਾਸਤੇ ਉਹ ਵੀ ਤਰਸਦੀ ਸੀ, ਪਰ ਪਰੀ ਉਹ ਤੋਂ ਰੋਂਦੀ ਝੱਲੀ ਨਹੀਂ ਜਾਂਦੀ, 6 ਕੁ ਸਾਲ ਦੀ ਪਰੀ। ਅਤੇ ਚਲੋ ਉਸ ਤੋਂ ਬਾਅਦ ਸ਼ਾਲਣੀ ਅੰਦਰ ਜਾਂਦੀ ਆ, ਨੀਰਜ ਨੂੰ ਕਹਿੰਦੀ ਵੀ ਮੈਨੂੰ ਫੜਾਓ ਇਹਨੂੰ। ਨੀਰਜ ਆ ਜਿਹੜਾ ਉਹ ਆਪਣੀ ਧੀ ਪਰੀ ਨੂੰ ਸ਼ਾਲਣੀ ਨੂੰ ਫੜਾ ਦਿੰਦਾ ਅਤੇ ਆਪ ਬਾਹਰ ਚਲਿਆ ਜਾਂਦਾ। ਤਾਂ ਉਸ ਤੋਂ ਬਾਅਦ ਸ਼ਾਲਣੀ ਆ ਜਿਹੜੀ ਉਹ ਪਰੀ ਨੂੰ ਆਪਣੀ ਗੋਦੀ ਦੇ ਵਿੱਚ ਬਿਠਾਉਂਦੀ ਆ, ਉਹਨੂੰ ਆਪਣੀ ਹਿੱਕ ਦੇ ਨਾਲ ਲਾਉਂਦੀ ਆ ਅਤੇ ਉਹਨੂੰ ਲੋਰੀ ਸੁਣਾਉਣ ਲੱਗਦੀ ਆ। ਲੋਰੀ ਸੁਣਦੇ ਸੁਣਦੇ ਪਰੀ ਸੌਂ ਜਾਂਦੀ ਆ ਅਤੇ ਉਹਨੂੰ ਬੈੱਡ 'ਤੇ ਲਟਾ ਦਿੰਦੀ ਆ। ਇਹ ਸਾਰਾ ਸੀਨ ਆ ਜਿਹੜਾ ਇਹ ਨੀਰਜ ਬਾਹਰ ਖੜ੍ਹਾ ਦੇਖ ਰਿਹਾ ਹੁੰਦਾ। ਉਸ ਤੋਂ ਬਾਅਦ ਜਦੋਂ ਉਹ ਜਾਣ ਲੱਗਦੀ ਆ ਤਾਂ ਪਰੀ ਉਹਦਾ ਹੱਥ ਫੜ ਲੈਂਦੀ ਆ ਸੁੱਤੀ ਪਈ, ਉਹਨੂੰ ਕਹਿੰਦੀ, ਮਾਂ ਮੇਰੇ ਸਾਥ ਸੋ ਜਾਓ। ਅਤੇ ਉਹ ਨਾ ਵਿਚਾਰੀ ਇਹ ਹੁੰਦਾ ਹੈ ਨਾ ਵੀ ਇਹਨੇ ਮੈਨੂੰ ਆਪਣੀ ਮਾਂ ਸਮਝ ਲਿਆ। ਉਹਦੇ ਵੀ ਅੰਦਰ ਮਮਤਾ ਦੀ ਇੱਕ ਖਿੱਚ ਹੁੰਦੀ ਆ, ਉਹਨੇ ਆਪਣੀ ਔਲਾਦ ਵਾਸਤੇ ਉਹ ਤਰਸੀ ਹੁੰਦੀ ਆ ਅਤੇ ਉਹਨੂੰ ਇਹ ਲੱਗਦਾ ਵੀ ਮੈਂ ਤੋਂ ਦੂਰ ਨਾ ਜਾਵਾਂ, ਅਤੇ ਉਹ ਨਾ ਉਹਦੇ ਨਾਲ ਹੀ ਸੌਂ ਜਾਂਦੀ ਆ, ਪਰੀ ਦੇ ਨਾਲ, ਉਹਨੂੰ ਪਾ ਲੈਂਦੀ ਆ ਨਾਲ ਅਤੇ ਚਲੋ ਦੋਨਾਂ ਜਣੀਆਂ ਨੂੰ ਨੀਂਦ ਆ ਜਾਂਦੀ ਆ। ਉਸ ਤੋਂ ਘੰਟੇ ਕੁ ਬਾਅਦ ਨੀਰਜ ਫੇਰ ਗੇੜਾ ਮਾਰਦਾ ਅਤੇ ਉਹ ਦੇਖਦਾ ਗਾ ਵੀ ਜਿਹੜੀ ਸ਼ਾਲਣੀ ਆ ਉਹ ਪਰੀ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਕੇ ਪਈ ਹੁੰਦੀ ਆ, ਵੀ ਜਿਵੇਂ ਉਹਦੀ ਸਕੀ ਧੀ ਹੋਵੇ ਅਤੇ ਉਹਦੀ ਸਕੀ ਮਾਂ ਹੋਵੇ। ਨੀਰਜ ਦੇ ਮਨ ਨੂੰ ਸਕੂਨ ਮਿਲਦਾ ਅਤੇ ਉਹ ਦੂਜੇ ਕਮਰੇ 'ਚ ਜਾ ਕੇ ਸੌਂ ਜਾਂਦਾ। ਅਗਲੇ ਦਿਨ ਸਵੇਰੇ ਜਦੋਂ ਨੀਰਜ ਉੱਠਦਾ ਅਤੇ ਉਹ ਵੇਖਦਾ ਗਾ ਅਤੇ ਕਾਕੀ ਨੂੰ ਪੁੱਛਦਾ, ਕਾਕੀ ਕਹਿੰਦੀ ਵੀ ਪੁੱਤ ਮੈਂ ਗਈ ਸੀ ਅੰਦਰ, ਵੀ ਉਹ ਤਾਂ ਸੁੱਤੀਆਂ ਪਈਆਂ। ਕਹਿੰਦਾ ਵੀ ਉਹਨਾਂ ਨੂੰ ਉਠਾਓ, ਉਹਨੇ ਸਕੂਲ ਜਾਣਾ। ਤਾਂ ਚਲੋ ਕਾਕੀ ਆ ਵਿਚਾਰੀ ਚਾਹ ਲੈ ਕੇ ਆਉਂਦੀ ਆ, ਉਹ ਆ ਕੇ ਸ਼ਾਲਣੀ ਨੂੰ ਬਾਜ ਮਾਰਦੀ ਆ, ਕਹਿੰਦੀ ਵੀ ਧੀਏ ਉੱਠ। ਸ਼ਾਲਣੀ ਦੀ ਵੀ ਅੱਖ ਖੁੱਲ੍ਹ ਜਾਂਦੀ ਹੈ ਅਤੇ ਉਹ ਦੇਖਦੀ ਆ ਵੀ ਪਰੀ ਉਹਦੇ ਨਾਲ ਲਿਪਟੀ ਪਈ ਹੁੰਦੀ ਆ। ਫਿਰ ਉਸ ਤੋਂ ਬਾਅਦ ਉਹ ਪਰੀ ਨੂੰ ਉਠਾਉਂਦੀ ਆ ਅਤੇ ਉਸ ਤੋਂ ਬਾਅਦ ਉਹ ਉਹਨੂੰ ਸਕੂਲ ਵਾਸਤੇ ਤਿਆਰ ਕਰਦੀ ਆ ਅਤੇ ਉਹਨੂੰ ਕਹਿੰਦੀ ਆ ਕਿ ਪੁੱਤਰ ਤੇਰੀ ਮਦਰ ਵਰਕਸ਼ੋਪ 'ਤੇ ਮੈਂ ਜਾਊਂਗੀ ਅਤੇ ਤੂੰ ਐਂ ਨਾ ਸੋਚੀ ਵੀ ਤੇਰੇ ਨਾਲ ਜਾਣ ਵਾਸਤੇ ਕੋਈ ਹੈ ਨਹੀਂ, ਨਾਲੇ ਜਿਹੜਾ ਤੂੰ ਮਦਰਜ਼ ਡੇ 'ਤੇ ਕਾਰਡ ਬਣਾਇਆ ਉਹ ਨਹੀਂ ਮੈਨੂੰ ਦਿਖਾਵੇਂਗੀ? ਅਤੇ ਜਿਹੜੀ ਪਰੀ ਆ ਉਹ ਕਾਰਡ ਦਿਖਾਉਂਦੀ ਹੈ ਅਤੇ ਕਹਿੰਦੀ ਆ ਕਿ ਇਹ ਕਾਰਡ ਸੋਹਣਾ ਬਣਿਆ। ਉਹ ਕਹਿੰਦੀ ਵੀ ਹਾਂ ਸੋਹਣਾ ਬਣਿਆ। ਚਲੋ ਉਸ ਤੋਂ ਬਾਅਦ ਉਹਨੂੰ ਸਕੂਲ ਭੇਜ ਦਿੰਦੀ ਆ ਅਤੇ ਨੀਰਜ ਆ ਜਿਹੜਾ ਉਹ ਤਿਆਰ ਹੋ ਕੇ ਆਫਿਸ ਜਾਂਦਾ। ਸ਼ਾਲਣੀ ਆ ਜਿਹੜੀ ਨੀਰਜ ਨੂੰ ਕਹਿੰਦੀ ਆ ਕਿ ਵੀ ਮੈਂ ਅੱਜ ਜਾਣਾ। ਉਹ ਕਹਿੰਦਾ ਵੀ ਤੂੰ ਕਿੱਥੇ ਜਾਣਾ, ਵੀ ਤੂੰ ਆਪਦੇ ਬਾਰੇ ਕੁਛ ਦੱਸਿਆ ਨਹੀਂ, ਆਪਣੀ ਗੱਲ ਹੀ ਨਹੀਂ ਹੋਈ। ਜਦੋਂ ਉਹ ਜਾਂਦਾ ਉਹ ਤੋਂ ਗੱਲ ਪੁੱਛਦਾ ਤਾਂ ਫਿਰ ਸ਼ਾਲਣੀ ਆਪਣੀ ਸਾਰੀ ਕਹਾਣੀ ਨੀਰਜ ਨੂੰ ਦੱਸਦੀ ਆ ਕਿ ਵੀ ਮੈਂ ਤਾਂ ਇੱਕ ਵਿਧਵਾ ਗੀ, ਮੇਰੀ ਸੱਸ ਨੇ ਮੈਨੂੰ ਘਰੋਂ ਕੱਢਤਾ, ਵੀ ਮੇਰਾ ਪਤੀ ਮੈਨੂੰ ਬਹੁਤ ਪਿਆਰ ਕਰਦਾ ਸੀ ਪਰ ਮੈਂ ਉਹਨੂੰ ਔਲਾਦ ਨਹੀਂ ਦੇ ਸਕੀ ਅਤੇ ਇੱਕ ਸੜਕ ਹਾਦਸੇ ਦੇ ਵਿੱਚ ਮੇਰੇ ਪਤੀ ਦੀ ਮੌਤ ਹੋ ਗਈ ਅਤੇ ਮੇਰੀ ਸੱਸ ਮੈਨੂੰ ਮਨਹੂਸ ਸਮਝਦੀ ਆ, ਮੇਰਾ ਕੋਈ ਟਿਕਾਣਾ ਨਹੀਂ, ਕੋਈ ਮੇਰਾ ਰਹਿਣ ਦਾ ਨਹੀਂ ਹੈਗਾ। ਤਾਂ ਨੀਰਜ ਉਹਨੂੰ ਕਹਿੰਦਾ ਕਿ ਤੁਹਾਡੇ ਸਿਰ 'ਤੇ ਛੱਤ ਹੈ ਨਹੀਂ ਅਤੇ ਸਾਡੇ ਘਰ ਦੇ ਵਿੱਚ ਇੱਕ ਔਰਤ ਦੀ ਲੋੜ ਆ, ਭਾਵੇਂ ਕਿ ਕਾਕੀ ਹੈਗੀ ਆ, ਪਰ ਮੈਨੂੰ ਇਹ ਲੱਗਦਾ ਵੀ ਪਰੀ ਤੁਹਾਡੇ ਨਾਲ ਜ਼ਿਆਦਾ ਅਟੈਚ ਹੋ ਕੇ ਰਹਿ ਸਕਦੀ ਆ ਅਤੇ ਮੈਂ ਚਾਹੁੰਦਾ ਵੀ ਤੁਸੀਂ ਮੇਰੀ ਪਰੀ ਕਰਕੇ ਇਸ ਘਰ 'ਚ ਰਹੋ। ਤਾਂ ਚਲੋ ਸ਼ਾਲਣੀ ਆ ਜਿਹੜੀ ਉਹ ਕਹਿੰਦੀ ਕਿ ਠੀਕ ਆ।
ਉਹ ਉਹਨੂੰ ਕੰਮ ਸਮਝਾ ਦਿੰਦਾ ਵੀ ਤੁਸੀਂ ਸਿਰਫ ਪਰੀ ਦਾ ਖਿਆਲ ਰੱਖਣਾ, ਅਤੇ ਕਾਕੀ ਨੂੰ ਕਹਿੰਦਾ ਵੀ ਕਾਕੀ, ਤੁਸੀਂ ਇਹ ਨਾ ਸਮਝਿਓ ਵੀ ਮੈਂ ਤੁਹਾਨੂੰ ਕੰਮ ਤੋਂ ਕੱਢ ਦੂੰ, ਵੀ ਤੁਸੀਂ ਵੀ ਸ਼ਾਲਿਨੀ ਦੇ ਨਾਲ ਹੀ ਰਹਿਣਾ, ਅਤੇ ਪਰ ਮੈਂ ਤਾਂ ਆਪਣੀ ਪਰੀ ਨੂੰ ਖੁਸ਼ ਦੇਖਣਾ ਚਾਹੁੰਦਾ। ਅਤੇ ਚਲੋ ਸ਼ਾਲਿਨੀ ਆ ਜਿਹੜੀ ਉੱਥੇ ਹੀ ਰੁਕ ਜਾਂਦੀ ਆ, ਕਿਉਂਕਿ ਉਹਨੂੰ ਵੀ ਵਿਚਾਰੇ ਨੂੰ ਸਹਾਰੇ ਦੀ ਲੋੜ ਹੁੰਦੀ ਆ, ਅਤੇ ਚਲੋ ਉੱਥੇ ਰਹਿੰਦੀ ਆ ਉਹ। ਅਤੇ ਇੱਕ ਹਫ਼ਤਾ ਉਹਨੂੰ ਇਸ ਘਰ 'ਚ ਆਈ ਨੂੰ ਹੋ ਜਾਂਦਾ। ਇੱਕ ਹਫ਼ਤੇ ਦੇ ਵਿੱਚ ਸ਼ਾਲਿਨੀ ਕਾਕੀ ਦਾ ਵੀ ਦਿਲ ਜਿੱਤ ਲੈਂਦੀ ਆ, ਨੀਰਜ ਦਾ ਵੀ ਉਹ ਖਿਆਲ ਰੱਖਣ ਲੱਗ ਜਾਂਦੀ ਆ, ਅਤੇ ਪਰੀ ਤਾਂ ਉਹਦੇ ਬਹੁਤ ਨੇੜੇ ਆ ਚੁੱਕੀ ਹੁੰਦੀ ਆ। ਜਿਹੜੀਆਂ ਗੱਲਾਂ ਮਾਵਾਂ ਨੇ ਧੀਆਂ ਨਾਲ ਕਰਨੀਆਂ ਹੁੰਦੀਆਂ, ਜਿਹੜੇ ਨਖਰੇ ਮਾਵਾਂ ਨੇ ਧੀਆਂ ਦੇ ਚੱਕਣੇ ਹੁੰਦੇ ਆ, ਪਰੀ ਉਵੇਂ ਹੀ ਸ਼ਾਲਿਨੀ ਦੇ ਨਾਲ ਹੈ ਨਾ ਬਿਜ਼ੀ ਹੋ ਜਾਂਦੀ ਆ, ਅਤੇ ਸ਼ਾਲਿਨੀ ਵੀ ਪਰੀ ਦਾ ਬਹੁਤ ਖਿਆਲ ਰੱਖਦੀ ਆ। ਉਹਨੂੰ ਸਕੂਲ ਤਿਆਰ ਕਰਕੇ ਭੇਜਣਾ, ਫਿਰ ਉਹਨੂੰ ਆਈ ਨੂੰ ਖਾਣਾ ਦੇਣਾ, ਉਹਦੇ ਨਾਲ ਖੇਡਣਾ, ਉਹਨੂੰ ਹੋਮਵਰਕ ਕਰਾਉਣਾ, ਸਾਰਾ ਕੰਮ ਆ ਸ਼ਾਲਿਨੀ ਕਰਾਉਂਦੀ ਆ। ਅਤੇ ਇੱਕ ਦਿਨ ਪਰੀ ਸਕੂਲੋਂ ਆਉਂਦੀ ਆ ਅਤੇ ਸਕੂਲੋਂ ਆ ਕੇ ਸ਼ਾਲਿਨੀ ਆ ਜਿਹੜੀ ਉਹ ਬੈਠੀ ਹੁੰਦੀ ਆ, ਉਹਦੇ ਕੋਲ ਆ ਕੇ ਕਹਿੰਦੀ, ਅੰਮੀ, ਤੁਹਾਨੂੰ ਪਤਾ ਅੱਜ ਸਕੂਲ ਦੇ ਵਿੱਚ ਸਾਡੇ ਡਰਾਇੰਗ ਟੀਚਰ ਨੇ ਸਾਨੂੰ ਫੈਮਿਲੀ ਬਣਾਉਣ ਵਾਸਤੇ ਕਿਹਾ ਸੀ, ਅਤੇ ਆਹ ਦੇਖੋ ਮੈਂ ਫੈਮਿਲੀ ਦੀ ਪਿਕਚਰ ਬਣਾਈ ਆ, ਅਤੇ ਇਹਦੇ ਵਿੱਚ ਆਹ ਸੀ ਪਾਪਾ, ਆਹ ਸੀ ਮੈਂ ਅਤੇ ਆਹ ਸੀ ਤੁਸੀਂ। ਤਾਂ ਸ਼ਾਲਿਨੀ ਕਹਿੰਦੀ ਕਿ ਬੇਟਾ, ਇਹ ਤੁਹਾਡੇ ਮੰਮਾ ਨੇ, ਜਿਹੜੇ ਉਹ ਫੋਟੋ ਲੱਗੀ ਹੋਈ ਹੈ ਨਾ, ਤੁਹਾਡੇ ਮੰਮੀ ਕਿੰਨੇ ਸੋਹਣੇ ਨੇਗੇ, ਇਹ ਮੰਮੀ ਨੇ ਉਹ, ਮੈਂ ਨਹੀਂ ਪੁੱਤਰ, ਮੈਂ ਤੇਰੀ ਮਾਂ ਨਹੀਂ ਹੈਗੀ। ਉਹ ਕਹਿੰਦੀ, ਮਾਂ, ਮੈਨੂੰ ਪਤਾ ਮੇਰੀ ਉਹ ਮਾਂ ਜਿਹੜੀ ਰੱਬ ਕੋਲ ਚਲੀ ਗਈ, ਉਹ ਕਦੇ ਵੀ ਵਾਪਸ ਨਹੀਂ ਆਊਗੀ, ਪਰ ਮੈਂ ਸੱਚ ਦੱਸਾਂ, ਮੈਨੂੰ ਓਨੀ ਹੀ ਖੁਸ਼ਬੂ ਤੁਹਾਡੇ 'ਚੋਂ ਆਉਂਦੀ ਆ ਜਿੰਨੀ ਆਪਣੀ ਮਾਂ 'ਚੋਂ ਆਉਂਦੀ ਸੀ, ਜਿੰਨੀ ਆਪਣੀ ਮਾਂ ਦੀ ਤਸਵੀਰ 'ਚੋਂ ਖੁਸ਼ਬੂ ਆਉਂਦੀ ਹੈ ਜਿਹੋ ਜਿਹੀ, ਉਹੋ ਜਿਹੀ ਤੁਹਾਡੇ 'ਚੋਂ ਵੀ ਆਉਂਦੀ ਆ। ਤੁਸੀਂ ਹੀ ਅੱਜ ਤੋਂ ਮੇਰੀ ਮਾਂ ਹੋ। ਜਦੋਂ ਉਹ ਇਹ ਗੱਲ ਕਹਿੰਦੀ ਆ ਤਾਂ ਸ਼ਾਲਿਨੀ ਉਹਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲੈਂਦੀ ਆ। ਇਹ ਗੱਲ ਰਸੋਈ 'ਚ ਖੜ੍ਹੀ ਕਾਕੀ ਨੂੰ ਵੀ ਸੁਣ ਜਾਂਦੀ ਆ ਅਤੇ ਉੱਧਰੋਂ ਨੀਰਜ ਆਇਆ ਹੁੰਦਾ ਦਫ਼ਤਰ ਤੋਂ, ਉਹ ਵੀ ਗੱਲ ਸੁਣ ਲੈਂਦਾ। ਸ਼ਾਲਿਨੀ ਉਹਦਾ ਮੱਥਾ ਚੁੰਮਦੀ ਆ, ਉਹਦੀਆਂ ਅੱਖਾਂ ਚੁੰਮਦੀ ਆ, ਅਤੇ ਚਲੋ ਉਸ ਤੋਂ ਬਾਅਦ ਉਹਨੂੰ ਕਹਿੰਦੀ ਵੀ ਚੱਲ ਖਾਣੇ ਦਾ ਟਾਈਮ ਹੋ ਗਿਆ। ਫਿਰ ਉਹਨੂੰ ਖਾਣਾ ਖਵਾਉਂਦੀ ਆ। ਅਤੇ ਸ਼ਾਮ ਨੂੰ ਨੀਰਜ ਆ ਜਿਹੜਾ ਉਹ ਉਦਾਸ ਬੈਠਾ ਹੁੰਦਾ। ਸ਼ਾਲਿਨੀ 2 ਕੱਪ ਕੌਫੀ ਦੇ ਲੈ ਕੇ ਆਉਂਦੀ ਆ। ਨੀਰਜ ਸੋਫੇ 'ਤੇ ਬੈਠਾ ਹੁੰਦਾ ਅਤੇ ਸ਼ਾਲਿਨੀ ਆ ਜਿਹੜੀ ਉਹ ਥੱਲੇ ਬਹਿ ਜਾਂਦੀ ਆ। ਉਹਨੂੰ ਕਹਿੰਦਾ ਵੀ ਤੂੰ ਥੱਲੇ ਕਿਉਂ ਬਹਿਣੀ ਆ? ਉਹ ਕਹਿੰਦੀ ਵੀ ਮੈਨੂੰ ਥੱਲੇ ਬੈਠਣਾ ਹੀ ਵਧੀਆ ਲੱਗਦਾ, ਵੀ ਮੈਨੂੰ ਲੱਗਦਾ ਵੀ ਮੇਰੀ ਔਕਾਤ ਨਹੀਂ ਹੈਗੀ ਸੋਫੇ ਜਾਂ ਕੁਰਸੀ 'ਤੇ ਬੈਠਣ ਦੀ, ਮੈਂ ਤਾਂ ਇੱਥੇ ਠੀਕ ਹਾਂ। ਉਹ ਕਹਿੰਦਾ ਵੀ ਸ਼ਾਲਿਨੀ, ਤੂੰ ਇੰਨਾ ਸੋਚਿਆ ਕਰ ਵੀ ਉੱਚਾ ਨੀਵਾਂ ਕੋਈ ਨਹੀਂ ਹੁੰਦਾ ਹੈ ਨਾ, ਬੰਦੇ ਦਾ ਜਿਹੜਾ ਇਨਸਾਨ ਆ, ਇਨਸਾਨੀਅਤ ਹੀ ਬੰਦੇ ਦੀ ਪਛਾਣ ਹੁੰਦੀ ਆ, ਤੁਸੀਂ ਇੱਦਾਂ ਕਹਿ ਕੇ ਮੈਨੂੰ ਛੋਟਾ ਨਾ ਕਰੋ। ਉਹ ਕਹਿੰਦੀ ਵੀ ਨਹੀਂ ਨੀਰਜ, ਮੈਨੂੰ ਇੱਥੇ ਹੀ ਬੈਠਣ 'ਚ ਸਕੂਨ ਮਿਲਦਾ। ਚਲੋ ਨੀਰਜ ਉਹਨੂੰ ਜ਼ਿਆਦਾ ਨਹੀਂ ਕਹਿੰਦਾ। ਉਸ ਤੋਂ ਬਾਅਦ ਉਹ ਦੋਨੋਂ ਜਾਣੇ ਗੱਲਾਂ ਕਰਨ ਲੱਗ ਜਾਂਦੇ ਆ।
ਅਤੇ ਫਿਰ ਜਿਹੜੀ ਕਾਕੀ ਆ ਉਹ ਆਉਂਦੀ ਆ ਅਤੇ ਕਾਕੀ ਕਹਿੰਦੀ ਕਿ ਸ਼ਾਲਣੀ ਪੁੱਤਰ, ਅੱਜ ਨਾ ਮੇਰੀ ਤਬੀਅਤ ਠੀਕ ਨਹੀਂ, ਮੈਂ ਚਾਹੁੰਦੀ ਹਾਂ ਵੀ ਬਾਜ਼ਾਰ ਦੇ ਵਿੱਚੋਂ ਸਬਜ਼ੀ ਤੂੰ ਲੈ ਆਵੇਂ। ਤਾਂ ਉਹ ਕਹਿੰਦੀ ਵੀ ਕੋਈ ਗੱਲ ਨਹੀਂ ਕਾਕੀ, ਮੈਂ ਚਲੀ ਜਾਊਂਗੀ। ਤਾਂ ਚਲੋ ਉਹ ਉਸੇ ਵਕਤ ਕੌਫੀ ਪੀ ਕੇ ਹੈ ਨਾ ਥੈਲਾ ਚੱਕਦੀ ਹੈ ਅਤੇ ਸਬਜ਼ੀ ਲੈਣ ਜਾਂਦੀ ਆ। ਜਦੋਂ ਉਹ ਘਰ ਤੋਂ ਬਾਹਰ ਨਿਕਲਦੀ ਹੈ ਤਾਂ ਸੁਸਾਇਟੀ ਦੀਆਂ ਕੁਝ ਔਰਤਾਂ ਉਹਨੂੰ ਮਿਲਦੀਆਂ ਅਤੇ ਉਹਨੂੰ ਖੜ੍ਹਾ ਕੇ ਪੁੱਛਣ ਲੱਗ ਜਾਂਦੀਆਂ ਵੀ ਤੂੰ ਕੌਣ ਆ ਅਤੇ ਸਾਨੂੰ ਪਤਾ ਲੱਗਿਆ ਵੀ ਤੂੰ ਇਸ ਘਰ 'ਚ ਰਹਿਣੀ ਆ, ਤੇਰਾ ਨੀਰਜ ਦੇ ਨਾਲ ਕੀ ਰਿਸ਼ਤਾ? ਸ਼ਾਲਣੀ ਆ ਜਿਹੜੀ ਉਹ ਚੁੱਪ ਕਰ ਜਾਂਦੀ ਆ, ਨੀਵੀਂ ਪਾ ਲੈਂਦੀ ਆ। ਤਾਂ ਉਹ ਔਰਤਾਂ ਉੱਥੇ ਭਾਰੂ ਹੋਣ ਲੱਗਦੀਆਂ। ਇੰਨੇ ਨੂੰ ਨੀਰਜ ਅਤੇ ਕਾਕੀ ਵੀ ਬਾਹਰ ਆ ਜਾਂਦੇ ਆ ਆਵਾਜ਼ ਸੁਣ ਕੇ, ਅਤੇ ਉਹ ਔਰਤਾਂ ਕਹਿ ਰਹੀਆਂ ਹੁੰਦੀਆਂ ਵੀ ਪਤਾ ਨਹੀਂ ਕੌਣ ਬੇਸ਼ਰਮ ਔਰਤ ਆ ਇਹ, ਵੀ ਇਸ ਤਰ੍ਹਾਂ ਇੱਕ ਮਰਦ ਦੇ ਘਰੇ ਰਹਿ ਰਹੀ ਹੈਗੀ, ਪਤਾ ਨਹੀਂ ਇਹਨਾਂ ਦੋਨਾਂ 'ਚ ਕੀ ਚੱਲਦਾ ਹੋਊਗਾ। ਤਾਂ ਜਿਹੜੀ ਸ਼ਾਲਣੀ ਆ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਇਹ ਗੱਲ ਸੁਣ ਕੇ। ਫਿਰ ਕਾਕੀ ਬੋਲਦੀ ਆ, ਕਾਕੀ ਕਹਿੰਦੀ ਵੀ ਤੁਸੀਂ ਔਰਤਾਂ ਹੋ ਕੇ ਇੱਕ ਔਰਤ ਦੇ ਚਰਿੱਤਰ 'ਤੇ ਚਿੱਕੜ ਉਛਾਲ ਰਹੀ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਕੀ ਪਤਾ ਕਿਸੇ ਦੇ ਘਰ 'ਚ ਕੀ ਚੱਲ ਰਿਹਾ? ਤੁਹਾਨੂੰ ਕੀ ਪਤਾ ਕੋਈ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਦੁਖੀ ਆ ਅਤੇ ਕਿਸੇ ਇਨਸਾਨ ਦੇ ਨਾਲ ਕਿਸੇ ਦੀ ਕੀ ਘਾਟ ਪੂਰੀ ਹੁੰਦੀ ਆ। ਨਾਲੇ ਕਹਿੰਦੀ ਤੁਹਾਨੂੰ ਜਵਾਬ ਇਹ ਨਹੀਂ ਦੇਊ, ਮੈਂ ਦੇਊਂਗੀ। ਮੈਂ ਦੇਵਾਂ ਜਵਾਬ? ਇਹ ਪਰੀ ਦੀ ਮਾਂ ਗੀ ਅਤੇ ਨੀਰਜ ਦੀ ਪਤਨੀ ਆ। ਹੁਣ ਦੱਸੋ ਤੁਸੀਂ ਕੀ ਚਾਹੁੰਦੇ ਹੋ? ਇਹ ਗੱਲ ਸੁਣ ਕੇ ਉਹ ਔਰਤਾਂ ਜਿਹੜੀਆਂ ਚੁੱਪ ਹੋ ਜਾਂਦੀਆਂ, ਉਹਨਾਂ ਦੀਆਂ ਅੱਖਾਂ ਵੀ ਅੱਡੀਆਂ ਰਹਿ ਜਾਂਦੀਆਂ ਅਤੇ ਉਹ ਉੱਥੋਂ ਚੁੱਪ ਕਰਕੇ ਖਿਸਕ ਜਾਂਦੀਆਂ। ਅਤੇ ਇੱਧਰੋਂ ਜਿਹੜੀ ਸ਼ਾਲਣੀ ਹੁੰਦੀ ਆ ਉਹ ਵੀ ਇਹ ਗੱਲ ਸੁਣ ਕੇ ਹੈਰਾਨ ਹੁੰਦੀ ਆ ਅਤੇ ਕਾਕੀ ਆ ਜਿਹੜੀ ਉਹਨੂੰ ਕਹਿੰਦੀ ਵੀ ਤੂੰ ਸਬਜ਼ੀ ਲੈ ਕੇ ਆ। ਚਲੋ ਉਹ ਉੱਥੋਂ ਸਬਜ਼ੀ ਲੈਣ ਤਾਂ ਤੁਰ ਜਾਂਦੀ ਆ, ਪਰ ਉਹਦੇ ਮਨ ਦੇ ਵਿੱਚ ਇਹੀ ਗੱਲ ਆਉਂਦੀ ਆ ਵੀ ਕਾਕੀ ਨੇ ਇਹ ਗੱਲ ਕਿਉਂ ਕਹੀ। ਸਬਜ਼ੀ ਲੈ ਕੇ ਜਦੋਂ ਉਹ ਵਾਪਸ ਆਉਂਦੀ ਆ ਤਾਂ ਉਹਨੂੰ ਕਹਿੰਦੀ ਕਿ ਸ਼ਾਲਣੀ, ਸੋਫੇ 'ਤੇ ਜਾ ਕੇ ਬੈਠ, ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦੀ ਆ। ਅਤੇ ਚਲੋ ਉਹ ਜਾ ਕੇ ਹੈ ਨਾ ਸੋਫੇ 'ਤੇ ਬਹਿ ਜਾਂਦੀ ਆ ਅਤੇ ਫਿਰ ਉਹ ਨੀਰਜ ਨੂੰ ਬੁਲਾਉਂਦੀ ਆ ਕਾਕੀ, ਨੀਰਜ ਨੂੰ ਅਤੇ ਪਰੀ ਨੂੰ ਬੁਲਾਉਂਦੀ ਆ ਅਤੇ ਪਰੀ ਨੂੰ ਕਹਿੰਦੀ ਕਿ ਪਰੀ ਪੁੱਤਰ, ਮੈਨੂੰ ਇਹ ਦੱਸ ਸ਼ਾਲਣੀ ਤੇਰੀ ਕੀ ਲੱਗਦੀ ਆ? ਉਹ ਕਹਿੰਦੀ ਕਾਕੀ, ਸ਼ਾਲਣੀ ਤਾਂ ਮੇਰੀ ਦੂਸਰੀ ਅੰਮੀ ਆ। ਇੱਕ ਅੰਮੀ ਮੇਰੀ ਜਿਹੜੀ ਮੈਨੂੰ ਬਹੁਤ ਪਿਆਰ ਕਰਦੀ ਸੀ ਉਹ ਰੱਬ ਕੋਲ ਚਲੀ ਗਈ ਅਤੇ ਹੁਣ ਰੱਬ ਨੇ ਮੈਨੂੰ ਸ਼ਾਲਣੀ ਆਂਟੀ ਦੇਤੀ ਮਾਂ, ਇਹ ਮੇਰੀ ਮਾਂ ਗੀ। ਅਤੇ ਜਦੋਂ ਉਹ ਇਹ ਗੱਲ ਕਹਿੰਦੀ ਆ ਅਤੇ ਕਾਕੀ ਕਹਿੰਦੀ ਕਿ ਪੁੱਤਰ, ਸ਼ਾਇਦ ਮੈਨੂੰ ਕੁਛ ਬੋਲਣ ਦੀ ਲੋੜ ਹੀ ਨਾ ਪਵੇ। ਨੀਰਜ ਵੱਲ ਇਸ਼ਾਰਾ ਕਰਦੀ ਆ ਅਤੇ ਉਹ ਕਹਿੰਦੀ ਆ ਵੀ ਦੇਖੋ, ਆ ਜਿਹੜੀ ਆਰੀ ਹੁੰਦੀ ਆ ਉਹਨੂੰ ਇੱਕ ਪਾਸੇ ਦੰਦੇ ਅਤੇ ਜਿਹੜੇ ਲੋਕ ਆ, ਦੁਨੀਆਂਦਾਰੀ ਆ, ਉਹਨੂੰ ਜਹਾਨ ਆ, ਉਹਨੂੰ ਦੋ ਪਾਸੇ ਦੰਦੇ ਹੁੰਦੇ ਆ। ਸ਼ਾਲਣੀ ਇਸ ਤਰ੍ਹਾਂ ਆਪਣੇ ਘਰ 'ਚ ਰਹੂਗੀ ਤਾਂ ਲੋਕ ਸਵਾਲ ਚੁੱਕਣਗੇ। ਮੈਂ ਬਜ਼ੁਰਗ ਸੀ, ਲੋਕਾਂ ਨੇ ਤਾਂ ਸਵਾਲ ਮੇਰੇ 'ਤੇ ਵੀ ਚੁੱਕ ਦੇਣੇ ਸੀ, ਪਰ ਮੇਰੀ ਉਮਰ ਦਾ ਸ਼ਾਇਦ ਲਿਹਾਜ਼ ਲੋਕਾਂ ਨੂੰ ਮਾਰਦਾ। ਪਰ ਸ਼ਾਲਣੀ ਨੂੰ ਤੁਸੀਂ ਇੱਥੇ ਇੰਨਾ ਟਾਈਮ ਕਿੰਨਾ ਕੁ ਚਿਰ ਰੱਖੋਗੇ? ਨੀਰਜ, ਮੈਂ ਭਾਵੇਂ ਤੇਰੀ ਮਾਂ ਨਹੀਂ ਲੱਗਦੀ, ਪਰ ਮੈਂ ਤੇਰੀਆਂ ਮਾਵਾਂ ਵਰਗੀ ਹਾਂ ਅਤੇ ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਤੂੰ ਲੋਕਾਂ ਦੇ ਦਿਮਾਗ 'ਤੇ ਮੂੰਹ ਬੰਦ ਕਰਨੇ ਤੇਰਾ ਕੰਮ ਆ, ਤੂੰ ਉਹਨਾਂ ਦੇ ਮੂੰਹ ਬੰਦ ਕਰ ਅਤੇ ਮੂੰਹ ਬੰਦ ਫੇਰ ਹੋਣਗੇ ਜੇ ਤੂੰ ਸ਼ਾਲਣੀ ਨੂੰ ਆਪਣੀ ਪਤਨੀ ਦੇ ਰੂਪ ਦੇ ਵਿੱਚ ਅਪਣਾ ਲਵੇਂ।
ਇਹਨੂੰ ਸਹਾਰੇ ਦੀ ਲੋੜ ਆ ਅਤੇ ਪਰੀ ਨੂੰ ਮਾਂ ਦੀ ਲੋੜ ਆ, ਤੈਨੂੰ ਇੱਕ ਪਤਨੀ ਦੀ ਲੋੜ ਆ। ਤੁਸੀਂ ਇੱਕ ਬਹੁਤ ਸੋਹਣਾ ਪਰਿਵਾਰ ਹੋ ਅਤੇ ਇਹ ਪਰਿਵਾਰ ਆ ਜਿਹੜਾ ਮੈਂ ਚਾਹੁੰਦੀ ਹਾਂ ਅੱਗੇ ਵਧੇ ਫੁੱਲੇ। ਇਹ ਗੱਲ ਸੁਣ ਕੇ ਨੀਰਜ ਆ ਜਿਹੜਾ ਕਹਿੰਦਾ ਵੀ ਆਂਟੀ, ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਸ਼ਾਲਨੀ ਨੂੰ ਪੁੱਛ ਲਓ। ਅਤੇ ਉਹ ਫਿਰ ਸ਼ਾਲਨੀ ਨੂੰ ਪੁੱਛਦੀ ਹੈ ਅਤੇ ਕਹਿੰਦੀ ਵੀ ਵੈਸੇ ਤਾਂ ਮੈਨੂੰ ਲੱਗਦਾ ਨਹੀਂ ਵੀ ਮੈਨੂੰ ਤੈਨੂੰ ਪੁੱਛਣਾ ਚਾਹੀਦਾ, ਪਰ ਫਿਰ ਵੀ ਤੇਰੀ ਰਜ਼ਾਮੰਦੀ। ਤਾਂ ਸ਼ਾਲਨੀ ਚੁੱਪ ਕਰਕੇ ਨੀਵੀਂ ਪਾ ਲੈਂਦੀ ਆ। ਤਾਂ ਫਿਰ ਕਾਕੀ ਹੈ ਜਿਹੜੀ ਉਹ ਕਹਿੰਦੀ ਵੀ ਬਸ ਮੈਨੂੰ ਇਹਦਾ ਜਵਾਬ ਮਿਲ ਗਿਆ ਅਤੇ ਮੈਂ ਚਾਹੁੰਦੀ ਹਾਂ ਵੀ ਤੁਸੀਂ ਵਿਆਹ ਕਰਾਓ। ਫਿਰ ਉਸੇ ਹਫ਼ਤੇ ਨੀਰਜ ਅਤੇ ਸ਼ਾਲਨੀ ਦਾ ਵਿਆਹ ਹੁੰਦਾ। ਕਾਕੀ ਆਪਣੇ ਹੱਥਾਂ ਨਾਲ ਉਹਨਾਂ ਦੀਆਂ ਸਾਰੀਆਂ ਰਸਮਾਂ ਕਰਦੀ ਆ। ਫਿਰ ਉਸ ਘਰ ਦੇ ਵਿੱਚ ਇੱਕ ਨਵਾਂ ਪਰਿਵਾਰ ਆ ਜਿਹੜਾ ਉਪਜ ਜਾਂਦਾ। ਕਾਕੀ ਉਹਨਾਂ ਦੋਨਾਂ ਦੀ ਮਾਂ ਬਣ ਕੇ ਉਸ ਘਰ 'ਚ ਰਹਿੰਦੀ ਆ ਅਤੇ ਸ਼ਾਲਨੀ ਆ ਜਿਹੜੀ ਨੀਰਜ ਦੀ ਪਤਨੀ ਬਣ ਜਾਂਦੀ ਆ। ਪਰੀ ਨੂੰ ਆਪਣੀ ਮਾਂ ਮਿਲ ਜਾਂਦੀ ਆ ਅਤੇ ਫਿਰ ਪਰੀ ਨਾ ਜਿਹੜੀ ਆਪਣੀ ਡਰਾਇੰਗ ਉਹਨੇ ਬਣਾਈ ਹੁੰਦੀ ਆ, ਉਹਦੇ ਵਿੱਚ ਕਾਕੀ ਦੀ ਫੋਟੋ ਨੂੰ ਹੈ ਨਾ ਡਰਾ ਕਰਕੇ ਇੱਕ ਪੂਰਾ ਪਰਿਵਾਰ ਬਣਾਉਂਦੀ ਹੈ ਅਤੇ ਕਹਿੰਦੀ ਆ ਕਿ ਅੱਜ ਸਾਡੀ ਫੈਮਿਲੀ ਹੈ ਜਿਹੜੀ ਉਹ ਕੰਪਲੀਟ ਹੋ ਗਈ ਆ। ਹਾਂਜੀ ਦੋਸਤੋ, ਭਾਵੇਂ ਇਹ ਇੱਕ ਕਾਲਪਨਿਕ ਕਹਾਣੀ ਆ, ਪਰ ਕਹਾਣੀ ਤੁਹਾਨੂੰ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।